ਗਿਆਨ।
ਰਚਿਆ ਜਿਸ ਬ੍ਰਹਮੰਡ ਹੈ ਸ਼੍ਰੀ ਵਾਲਮੀਕ ਭਗਵਾਨ।
ਚਾਰ ਚਫੇਰੇ ਫੁੱਲ ਨੇ ਜਾਂ ਚੰਦਨ ਦੇ ਰੁੱਖ।
ਦੇਖ ਦੇਖ ਕੇ ਜਿਨ੍ਹਾਂ ਨੂੰ ਲਹਿੰਦੀ ਮਨ ਦੀ ਭੁੱਖ।
ਰਾਤ ਸੁਗੰਧੀਆ ਵੰਡਦੀ, ਵੰਡੀ ਖੁਸ਼ੀ ਸਵੇਰ।
ਪਾਣੀ ਇੱਕੋ ਪੱਤਣੋਂ ਪੀਂਦੇ ਗਊਆਂ ਸ਼ੇਰ।
ਵਾਲਮੀਕ ਭਗਵਾਨ ਜੀ ਸਭ ਦੇ ਪਾਲਣਹਾਰ।
ਇੱਕੋ ਫੁਰਨੇ ਨਾਲ ਹੀ ਰਚ ਕੇ ਕੁਲ ਸੰਸਾਰ।
ਖਾਲਕ ਪਾਲਕ ਜੀਆਂ ਦੇ ਮਾਲਕ ਪੁਰਖ ਅਕਾਲ।
ਹਰ ਕਿਣਕੇ ਵਿੱਚ ਸ਼ਕਤੀਆਂ ਭਰ ਕੇ ਜਾਹੋ ਜਲਾਲ।
ਲੱਖਾਂ ਸਾਲ ਸਮਾਧੀਆਂ ਲਾ ਕੇ ਦੀਨ ਦਿਆਲ।
ਚੇਲੇ ਭਾਰਦਵਾਜ ਨੂੰ ਫਿਰ ਲੈ ਕੇ ਆਪਣੇ ਨਾਲ।
ਤੁਰ ਪੈ ਤਮਸਾ ਨਦੀ ਤੋਂ ਪੂਰਨ ਇਉ ਭਗਵਾਨ।
ਫਸਲ ਬੀਜ ਕੇ ਆਪਣੀ ਜਿਉ ਦੇਖਣ ਤੁਰੇ ਕਿਸਾਨ।
ਦੋਹਰਾ। ਨੌ ਖੰਡ ਰਚ ਕੇ ਪ੍ਰਿਥਵੀ ਆਦਿ ਪੁਰਖ ਭਗਵਾਨ।
ਪੂਰਨ ਅੱਖੀ ਦੇਖਣ ਤੁਰ ਪੈ ਸ਼੍ਰੀ ਈਸ਼ਵਰ ਸ਼ਕਤੀਵਾਨ।
ਹੱਥੀ ਸ੍ਰਿਸ਼ਟੀ ਸਾਜ ਕੇ ਰਚ ਕੇ ਕੁਲ ਸੰਸਾਰ।
ਦੇਖਣ ਤੁਰੇ ਜਹਾਨ ਨੂੰ ਪੌਣਾ ਪਊ ਅਵ ਅਵਸਾਰ।
ਅੱਗੇ ਅੱਗੇ ਪਾਰ ਬ੍ਰਹਮ ਗੁਰੂ ਵਾਲਮੀਕ ਮਹਾਰਾਜ।
ਅਗ ਪਿੱਛੇ ਪਿੱਛੇ ਤੁਰ ਪਿਆ ਚੇਲਾ ਭਾਰਦਵਾਜ।
ਪਹਿਲਾ ਰਿਸ਼ੀ ਵਸ਼ਿਸ਼ਟ ਦਾ ਤੱਕਿਆ ਸਤਿਗੁਰੂ ਧਾਮ।
ਕਰਨ ਦੇਵਤੇ ਆਣ ਕੇ ਜਿਸ ਨੂੰ ਜਿਸ ਥਾਂ ਤੇ ਪ੍ਰਣਾਮ।
ਅੰਗਰਾ ਰਿਸ਼ੀ ਅਗਸਤ ਜੀ ਰਿਸ਼ੀਆਂ ਦੇ ਸੁਲਤਾਨ।
ਆਦਿ ਪੁਰਖ ਭਗਵਾਨ ਨੂੰ ਚੁੱਕ ਚੁੱਕ ਸੀਸ ਨਿਵਾਨ।
ਆਲਮ ਰਿਸ਼ੀ ਮਹਾਨ ਜੋ ਕਪਿਲ ਮੁਨੀ ਦਰਵੇਸ਼।
ਸ਼੍ਰੀ ਵਾਲਮੀਕ ਭਗਵਾਨ ਦਾ ਹਿਰਦੇ ਜਿਸ ਜਿਸ ਦੇ ਪਰਵੇਸ਼।
ਫਿਰ ਤੱਕਿਆ ਜਾ ਕੇ ਭ੍ਰਿਗੂ ਨੂੰ ਜਿਸ ਦੀ ਬੁੱਧ ਵਿਵੇਕ।
ਜਿਸ ਦੇ ਗਿਰਦੇ ਸਮਾਧੀਆਂ ਲਾਉਂਦੇ ਰਿਸ਼ੀ ਅਨੇਕ।
ਆਸ਼ਰਮ ਗੌਤਮ ਰਿਸ਼ੀ ਦਾ ਡਿਠਾ ਫਿਰ ਭਗਵਾਨ।
ਜਿੱਥੇ ਕਰਨ ਤਪੱਸਿਆ ਦੇਵਤੇ ਜਿਹੇ ਇਨਸਾਨ।
ਕੁਟੀਆ ਵਿਸ਼ਵਾਮਿੱਤਰ ਦੀ ਜਦ ਦੇਖੀ ਮਹਾਰਾਜ।
ਚਰਨੀ ਚੁੱਕੀਆਂ ਬਰਕਤਾਂ ਸਿਰ ਸ਼ੋਭਾ ਦੇ ਤਾਜ।
ਧੰਨ ਧੰਨ ਅਸ਼ਟਾਬਕਰ ਜੀ ਬ੍ਰਹਮ ਜੋਤ ਤੱਖ।
ਵਾਲਮੀਕ ਭਗਵਾਨ ਦੀ ਜਿਸ ਤੇ ਰੱਬੀ ਅੱਖ।
ਫਿਰ ਦੁਰਵਾਸਾ ਰਿਸ਼ੀ ਦਾ ਤੱਕਿਆ ਜਾ ਦਰਬਾਰ।
ਜਿੱਥੇ ਰਾਜੇ ਰਾਣੀਆਂ ਚੁੱਕਦੇ ਸਿਰ ਦੇ ਭਾਰ।
ਜੁੜਿਆ ਈਸ਼ਵਰ ਨਾਲ ਫਿਰ ਤੱਕਿਆ ਵੇਦ ਵਿਆਸ।
ਹੀਰੇ ਮੋਤੀਆਂ ਨਾਮ ਦੇ ਦੌਲਤ ਜਿਸ ਦੇ ਪਾਸ।
ਕਸਪ ਰਿਸ਼ੀ ਨੂੰ ਮਿਲਦਿਆ ਸ਼੍ਰੀ ਵਾਲਮੀਕ ਜਗਦੀਸ਼।
ਤੱਕ
ਤੱਕ ਤਪਸਿਆ ਉਸ ਦੀ ਬਖਸ਼ੀ ਲੱਖ ਅਸੀਸ। ਕੁਝ ਚਿਰ ਨਾਰਦ ਮੁਨੀ ਨਾਲ ਕਰਕੇ ਬਚਨ ਬਲਾਸ। ਝੋਲੀ ਪਾਈ ਉਸ ਦੀ ਹਰ ਸ਼ਕਤੀ ਦੀ ਰਾਸ। ਤੱਕ ਵਿਸ਼ਵਕਰਮਾ ਰਿਸ਼ੀ ਨੂੰ ਕਿਰਤਾ ਦਾ ਉੱਲਿਆ। ਰਹਿੰਦਾ ਕੰਮ ਸੰਸਾਰ ਦਾ ਉਸ ਨੂੰ ਬਖਸ਼ਿਆ ਜਾ। ਪਹੁੰਚੇ ਕਰਤਾ ਜੱਗ ਦੇ ਫਿਰ ਪੁਰੀ ਅਯੁੱਧਿਆ ਵਿੱਚ। ਮਥੁਰਾ ਗੋਕਲ ਹਰਦੁਆਰ ਹਿਰਦੇ ਪਾਈ ਖਿੱਚ। ਘੁੰਮਦੇ ਘੁੰਮਦੇ ਸ਼ਹਿਨਸ਼ਾਹ ਗੁਰੂ ਵਾਲਮੀਕ ਭਗਵਾਨ ਪਹੁੰਚੇ ਉਸ ਸਥਾਨ ਤੇ ਉੱਤਮ ਜਿਸ ਦੀ ਸ਼ਾਨ। ਹਰ ਪਾਸੇ ਹਰਿਆਲੀਆ ਨਜ਼ਰ ਰਹੀ ਨਸ਼ਿਆ। ਖੱਬੇ ਸੱਜੇ ਜਿਸ ਦੇ ਵਗਦੇ ਪੰਜ ਦਰਿਆ। ਖੁੱਲੀਆਂ ਰੁੱਤਾਂ ਜਿਸ ਜਗ੍ਹਾ ਰਹਿੰਦੀਆਂ ਆਦ ਜੁਗਾਦ। ਹਰ ਮੌਸਮ ਦਾ ਜਿਸ ਜਗ੍ਹਾ ਵੱਖੋ ਵੱਖ ਸਵਾਦ। ਬੂਟੇ ਲੱਦੇ ਫਲਾਂ ਦੇ ਪੰਛੀ ਗਾਉਂਦੇ ਗੀਤ। ਬਿੰਦ ਬਿੰਦ ਪੌਰੇ ਕਰ ਰਹੇ ਜਿੱਥੇ ਕਲੀਆਂ ਨਾਲ ਪ੍ਰੀਤ। ਬਾਗਾਂ ਅੰਦਰ ਬੁਲਬੁਲਾ ਕਰਦੇ ਮੋਰ ਕਲੋਲ। ਤਿੱਤਰ ਤੋਤੇ ਪਿਆਰ ਦੇ ਜਿੱਥੇ ਬੋਲਣ ਬੋਲ। ਧਰਤੀ ਸੋਹਣਾ ਉਗਲਦੀ ਸਰੂਆ ਜਿਹੇ ਜਵਾਨ। ਸਾਧੂ ਕਰਦੇ ਬੰਦਗੀ ਜਿੱਥੇ ਕਿਰਤ ਕਰਨ ਕਿਸਾਨ। ਜਿਸ ਦਾ ਰਿਸ਼ੀਆ ਰੱਖਿਆ ਸਪਤ ਸਿਧੂ ਸੀ ਨਾਂ। ਫਿਰ ਪੰਚਾਲੀ ਜਿਸ ਨੂੰ ਕਹਿੰਦਾ ਰਿਹਾ ਜਹਾਂ। ਫਿਰ ਵਿਦਵਾਨਾਂ ਆਲਮਾਂ ਜਿਸ ਦਾ ਦੇਖ ਸ਼ਬਾਬ। ਰੱਖਿਆ ਜਿਸ ਦਾ ਨਾਮ ਸੀ ਸ਼ਰਧਾ ਨਾਲ ਪੰਜਾਬ। ਧਰਤੀ ਇਹ ਪੰਜਾਬ ਦੀ ਦੁਨੀਆ ਵਿੱਚ ਮਹਾਨ। ਰੂਪ ਬਦਲ ਕੇ ਜਿਸ ਜਗ੍ਹਾ ਆਉਂਦਾ ਰਿਹਾ ਭਗਵਾਨ। ਜਿਸ ਦੇ ਮੱਧ ਵਿੱਚ ਵਿਚਰਦਾ ਇੱਕ ਰਾਵੀ ਦਰਿਆ।
ਜਿਸ ਦੇ ਜਲਵੇ ਰੱਬ ਨੂੰ ਲਈ ਆਖ ਚਾਪਾ। ਮੁਖੋ ਬੋਲੇ ਸ਼੍ਰੀ ਵਾਲਮੀਕ ਅਜਰ ਅਮਰ ਭਗਵਾਨ। ਕਹਿੰਦੇ ਭਾਰਤਵਾਜ ਨੂੰ ਸੁਣ ਬੇਟਾ ਬੁੱਧਵਾਨ, ਜਿਸ ਦੀ ਸਾਨੂੰ ਪਾਲ ਸੀ ਇਹ ਉਹ ਜਗ੍ਹਾ ਮਹਾਨ। ਇਸ ਦਾ ਵਾਤਾਵਰਨ ਹੈ ਖੁਸ਼ੀਆਂ ਦੀ ਮੁਸਕਾਨ। ਇਸ ਰਾਵੀ ਦਰਿਆ ਤੇ ਅਸਾਂ ਕਰਨੀ ਪੂਰਨ ਗੱਲ, ਜੁਗ ਜੁਗ ਜਿਹੜੀ ਰਹੇਗੀ ਦੁਨੀਆ ਵਿੱਚ ਅਟਲ। ਜੁਗ ਜੁਗ ਜਿਹੜੀ ਰਹੇਗੀ ਦੁਨੀਆ ਵਿੱਚ ਅਟਲ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।